ਕਿਸ ਚੀਜ਼ ਦੀ ਲੋੜ ਹੈ ਯਾਰ ਹੁਣ?
ਉਧਰ ਜ਼ਿਆਦਾ ਬਈ ਹਾਈਲਾਈਟ ਹੁੰਦੇ ਉਧਰ ਸਾਰੇ ਲੀਡਰ ਵਗੈਰਾ ਸਾਰੇ ਹਾਈਲਾਈਟ ਹੁੰਦਾ ਉਹ ਬੰਨ।
ਹੈ? ਹਾਂ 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 ਹਾਂ
ਇਹ ਰੋਪੜ ਦਾ ਆਖਰੀ ਪਿੰਡ ਆ। ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ, ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਉਹ ਆ, ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਜਿਹੜਾ ਉਹ ਪਿੱਛੇ ਆ ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਬਈ ਉਹ ਆ। ਇੱਕ ਤਾਂ ਲੇਬਰ ਦਾ ਪ੍ਰਬੰਧ ਕਰ ਦਿਓ ਜੀ ਕਿ ਬਈ ਪੱਕੀ ਪੈਸੇ ਵਾਲੀ ਲੇਬਰ, ਸੇਵਾਦਾਰ ਸੇਵਾ ਕਰਦੇ ਰਹਿਣ। ਲੇਬਰ ਜਿਹੜੀ ਪੱਕੀ ਆ, ਜਿਹੜੀ ਰਾਤ 3 ਵਜੇ ਉਹ ਢਿੱਗਾਂ ਗਿਰਨ ਲੱਗ ਗਈਆਂ, ਅਸੀਂ ਸਾਰੀ ਰਾਤ ਨੂੰ ਰੋਜ਼ ਕੀਤਾ ਜੀ,
ਹਾਂ ਹਾਂ। ਨਹੀਂ, ਜੇ ਆਪਾਂ ਇੱਥੇ ਕੋਈ ਕਮੇਟੀ ਹੈ ਜਿਹਨੂੰ ਪੈਸੇ ਦੇ ਦਈਏ ਜਿਹਨਾਂ
ਥੈਲਾ ਪਹੁੰਚਾਇਆ।
ਹੈਗੀ ਜੀ ਕਮੇਟੀ ਹੈਗੀ ਆ ਜੀ।
ਹਾਂਜੀ ਹੈਗੇ ਆ, ਹੈਗੇ ਆ, ਹੈਗੇ ਹਾਂਜੀ, ਉਹ ਹੈਗੀ ਆ।
ਹਾਂ ਹਾਂ, ਸੋ that ਕੰਮ ਆਪਣੇ ਜਿਵੇਂ ਹਿਸਾਬ ਨਾਲ ਕਰ ਲੈ।
ਹਾਂਜੀ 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 ਹਾਂਜੀ।
ਠੀਕ ਆ ਜੀ।
ਹਾਂ ਹਾਂ ਹਾਂ।
ਅੱਧਾ ਪਾਣੀ ਜ਼ਿਆਦਾ ਵੱਧ ਗਿਆ, ਨਦੀਆਂ ਵੀ ਆ ਗਈਆਂ ਜੋ ਡੈਮ ਤੋਂ ਵੀ ਛੱਡਤਾ ਪਾਣੀ ਜੀ।
ਹਾਂਜੀ, ਤੇ ਹੁਣ ਪਾਣੀ ਵੱਧ ਗਿਆ ਅੱਗੇ ਨਾਲੋਂ?
ਰਾਤ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ, ਨਦੀਆਂ ਵੀ ਆ ਗਈਆਂ, ਡੈਮ ਤੋਂ ਵੀ ਛੱਡ ਦਿੱਤਾ ਜੀ ਪਾਣੀ।
ਰਾਤ 12 ਵਜੇ ਢਿੱਗਾਂ ਗਿਰਨ ਲੱਗ ਗਈਆਂ।
ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ, ਉੱਥੇ 1978 ਦੇ ਦਰਿਆ ਦਾ ਮਤਲਬ ਪਿੰਡ ਹੜਾਤਾ ਦਾ ਮਾਲੇ ਵਾਲ। ਉਹ ਮਾਲਿਆਂ ਦੇ ਬਾਦਲ ਸਾਹਿਬ ਨੇ ਵੱਡਿਆਂ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਠੋਕਰਾਂ ਲਾਈਆਂ ਜੀ। ਉਹ ਠੋਕਰਾਂ ਹੁਣ ਵੀ ਖੜੇ ਆ ਜੀ, ਉਹਨਾਂ ਠੋਕਰਾਂ ਨੇ ਰੋਕਿਆ ਬਾਈ ਹੁਣ ਤੱਕ। ਉੱਥੇ ਲੋਕ ਇਹ ਗੱਲ ਵੀ ਕਰਦੇ ਨੇ ਬਾਦਲ ਸਾਹਿਬ ਦੇ ਠੋਕਰਾਂ ਬਣੀਆਂ ਹੋਈਆਂ।
ਸਾਰੇ ਤੁਸੀਂ ਇਸ ਪਿੰਡਾਂ ਤੋਂ ਆ, ਟਰੈਕਟਰ ਲੈ ਕੇ ਜਾਣਾ, ਉੱਪਰ ਲੋਕਲ ਬੰਦੇ ਆ।
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਤਿਲਕ ਸਕਦੇ ਆ, ਚਿਕੜੀ ਬਹੁਤ ਹੋਈ ਹੋਈ ਹੈ ਜੀ।
ਹੋਰ ਦੱਸੋ, ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮੰਨ ਲਓ ਮੇਨ ਰੇਤੇ ਦੀ ਗੱਟਿਆਂ ਦੀ ਲੋੜ ਆ ਜੀ।
ਹਾਂ ਹਾਂ।
ਸਭ ਤੋਂ ਮੇਨ ਦਿੱਕਤ ਇਹੀ ਹੈ ਜੀ। ਹੁਣ ਜਿਵੇਂ ਤਾਰ ਵਾਲੇ
ਗ੍ਰੇਡ ਕਈ ਤਾਰ ਵਾਲੇ
ਕੀ?
ਗ੍ਰੇਡ ਜਿਹਦੇ 'ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ,
ਗ੍ਰੇਡ
ਹਾਂ ਹਾਂ, ਉਹ ਕਿੱਥੋਂ ਮਿਲਦੇ ਆ?
ਥੈਲੇ ਭਰ ਕੇ ਗ੍ਰੇਡਾਂ 'ਚ। ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਦੇਖੋ ਸਭ ਹਾਂਜੀ ਹਾਂ।
ਮੈਂ ਉਹ ਹੀ ਕਹਿਣਾ, ਇੱਕ ਸਰ ਡੀਜ਼ਲ ਹਾਂ, ਕਿੰਨਾ ਤੁਹਾਨੂੰ ਹੈ?
ਡੀਜ਼ਲ ਸਰ ਹੁਣ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
5-7 ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ ਹਾਂ ਹਾਂ। ਹੂੰ ਹੂੰ। ਮੈਂ ਇਹ ਕਰਦਾ, ਅਸੀਂ
ਹਾਂਜੀ,
ਮੈਂ ਦੱਸ ਤਾ ਜੀ।
ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ, ਚਲੋ
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ।
ਚਲੋ ਬੋਲੇ ਸੋ ਨਿਹਾਲ। ਸਰਬਜੀਤ, ਐ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਨਾ ਸਾਡੇ ਸਾਰੀ
ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ, ਇਹਨਾਂ ਉਹ ਸੇਵਾਦਾਰ ਚਾਹੀਦੇ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਜਿਹੜੇ ਕੰਮ ਕਰਨ ਜੀ।
ਵੀਰੇ 500 ਮੁੰਡਾ ਲਾ ਦਈਏ ਆਪਾਂ।
ਹਾਂਜੀ,
ਕਿੰਨਾ ਕਿੰਨਾ ਬੰਦਾ?
ਬਸ ਠੀਕ ਹੈ ਜੀ, ਬਹੁਤ ਹੈ ਜੀ 500।
ਤੁਸੀਂ ਐਂ ਕਰੋ 500 ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਹਾਂ। ਦੋ ਸ਼ਿਫਟਾਂ 'ਚ ਕਰ ਦੋ ਵੀਰੇ, ਰਾਤ ਨਾਈਟ ਵਾਸਤੇ
ਨਹੀਂ ਨਹੀਂ, ਐ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ
ਹਾਂ, ਦੋ ਚ ਕਰ ਦੋ।
ਠੀਕ ਹੈ ਜੀ, ਠੀਕ ਹੈ ਜੀ।
ਆ ਬੰਦ ਤੇ, ਤੇ ਆ ਬਹਿ ਜੂਗਾ, ਨਾਲੇ 500 ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ।
ਹੋਰ ਬਸ ਠੀਕ।
ਚਲੋ ਬਾਈ ਜੀ, ਤੋਰੋ ਮਾੜਾ
ਠੀਕ ਹੈ ਜੀ।
ਹਾਂ ਹਾਂ
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਸੀ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਤਾਂ ਵੱਜਦਾ ਸਿੱਧਾ ਦਰਿਆ।
ਹਾਂਜੀ ਹਾਂ, ਬਿਲਕੁਲ ਸਰ, ਬਿਲਕੁਲ ਬਿਲਕੁਲ ਹਾਂਜੀ ਸਰ। ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ।
ਹਾਂ,
ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੰਨ ਲਓ ਕਹਿ ਲਓ ਵੀ ਅਸੀਂ 31 ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ
ਬਹੁਤ,
ਸਰਪੰਚ ਸਾਹਿਬ ਐਂ ਕਰਿਓ,
ਹਾਂਜੀ
ਇਲਾਕੇ ਨਾਲ ਬਹੁਤ ਹੋਵੇ।
ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ?
ਹਾਂਜੀ ਹਾਂਜੀ
ਨਹੀਂ, ਹਾਲੇ ਨੁਕਸਾਨ ਨਹੀਂ ਹੋਇਆ।
ਸਰ, ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ, ਜਿਵੇਂ ਪਾਪੂਲਰ ਸੀਗਾ ਜੀ ਥੱਲੇ
ਅੰਦਰ ਹੀ ਹੈ ਜੀ, ਬਾਹਰ ਨਹੀਂ ਜੀ।
ਹਾਂ ਹਾਂ, ਪਾਪਾ।
ਵਾਲਾ, ਉਹਦਾ ਵੱਢ ਕੇ ਵਿੱਚ ਸਿੱਟਣਾ ਪਿਆ ਸਾਨੂੰ।
ਅੱਛਾ,
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ ਕਿਸੇ ਨੂੰ ਲੋੜ ਹੋਏ ਨਾ ਕਿ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਅੱਜ ਹਲਕਾ ਇੰਚਾਰਜ ਆ ਸਾਡਾ ਪਰਮਜੀਤ ਢਿੱਲੋਂ, ਸੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ, ਹਾਂਜੀ ਠੀਕ ਹੈ ਜੀ, ਠੀਕ ਹੈ, ਹਾਂਜੀ ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਓ ਹੋ ਜੂ, ਨਹੀਂ ਜੇ ਕੋਈ ਮਾਛੀਵਾੜਾ ਤੱਕ ਤਬਾਹੀ।
ਜਿਹੜਾ ਨਾ ਆਪਣਾ ਨਾ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ। ਇੱਥੋਂ ਨਾਰ ਹੋ ਗਿਆ ਜੀ।
ਸਾਰਾ ਹੀ ਹਾਂ।
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ,
ਹਾਂਜੀ ਹਾਂਜੀ,
ਸੀਮੈਂਟ ਦੇ ਬੰਦ, ਠੀਕ ਹੈ, ਜਿਵੇਂ ਆਪਾਂ ਰਾਜਸਥਾਨ ਕਰਾ, ਜਿਵੇਂ ਰਾਜਸਥਾਨ ਕਰਾ ਲਿਆ, ਜਿਵੇਂ ਰਾਜਸਥਾਨ ਕਰਾ ਪਾਣੀ ਜਾਂਦਾ ਨਹੀਂ। ਹਾਂਜੀ ਹਾਂਜੀ।
ਸ਼੍ਰੋਮਣੀ akali dal.
ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਉਹ ਤਾਂ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ।
ਠੀਕ ਆਪਾਂ ਜਿਹਨੂੰ ਉਹ ਨਹੀਂ ਕਰਦੇ ਆਪਾਂ ਕਰ ਲਈਏ, ਆਪਾਂ ਹੀ ਕਰ ਆਪਾਂ ਹੀ ਕਰ
ਯਾਨੀ ਬੇਨਤੀ ਬੜੀ ਇਹੀ ਆ ਵੀ ਸਾਡਾ
ਆਜੋ ਵੀ ਬੰਦੇ ਲੈ ਸਵੇਰ ਦਾ ਲੱਗਿਆ ਹੋਇਆ ਜੀ ਬਿਨਾਂ ਦਿਹਾੜੀ। ਬਹੁਤ ਤੁਹਾਡਾ ਬਹੁਤ ਧੰਨਵਾਦ ਯਾਰ, ਤੁਸੀਂ ਬਚਾ ਲਿਆ, ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ। ਪਾਣੀ ਦੇ ਡਾਫ ਹੋ ਗਈ
ਸਾਡੇ ਨਾਲ ਇੱਧਰ ਕਰਤਾ ਜੀ। ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਜੀ ਕੀ ਕਰਦੇ ਕੀ ਨਹੀਂ। ਉਹ ਟਾਹਲੀ ਨੇ ਹੁਣ ਬੜਾ ਤੰਗ ਕਰਨਾ ਜੀ ਗਾਹਾਂ ਜਾ ਕੇ, ਪਾਣੀ ਦਾ ਲੰਘ ਨਹੀਂ ਦਿੰਦਾ।
ਟਾਲੀ ਵੱਡੀ ਹੋ ਗਈ ਟਾਲੀ।
ਹਾਂ, ਬਹੁਤ ਬੜੀ ਹੋ ਗਈ ਜੀ।
ਅੱਛਾ।
ਇੱਥੋਂ ਐਨ ਪੂਰਾ ਜੰਗਲਾਤ ਬਣਿਆ ਹੋਇਆ ਜੀ, 200 ਕਿੱਲੇ 'ਚ ਟਾਹਲੀ ਲੱਗੀ, ਤੁਸੀਂ ਦੇਖੋ ਹਿਸਾਬ ਲਾ ਲਓ ਪਾਣੀ ਉਧਰ ਨੂੰ।